ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ। ਭਾਈ, ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਚਮ ਪਾਤਸ਼ਾਹ ਗੁਜਰੀ ਦੀ ਵਾਰ ਉਚਾਰਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ, ਜਿਹਦੇ ਵਿੱਚ ਪਾਤਸ਼ਾਹ ਜੀ ਦੇ 10 ਸ਼ਲੋਕ ਪੌੜੀਆਂ ਸੰਪੂਰਨ ਹੋਈਆਂ ਹਨ। ਆਓ, 520 ਅੰਗ ਤੋਂ ਇਹ ਸ਼ਲੋਕ ਆਰੰਭ ਹੁੰਦਾ ਹੈ, 521 ਅੰਗ ਤੱਕ ਦੀ ਸਮਾਪਤੀ ਹੁੰਦੀ ਹੈ। ਆਪਣੇ ਮੁਖਾਰਬਿੰਦ ਤੋਂ ਪਾਤਸ਼ਾਹ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸ਼ਲੋਕ ਮਹੱਲਾ ਪੰਜਵਾਂ। ਵਿਛੋਹੇ ਜਮੂਰ ਖਵੇ ਨਾ ਵੰਜਨ ਗਾਖੜੇ, ਜੇ ਸੋ ਧਣੀ ਮਿਲਨ ਨਾਨਕ ਸੁਖ ਸਮੂਹ ਸੱਚ। ਧੰਨ ਧੰਨ ਸੱਚੇ ਪਾਤਸ਼ਾਹ ਪੰਚਮ ਪਾਤਸ਼ਾਹ ਜੀ ਸ਼ਲੋਕ ਦੋ ਇੱਕ ਪੰਕਤੀ ਦਾ ਇਹ ਸ਼ਲੋਕ ਉਚਾਰਨ ਕਰਦੇ ਹਨ, ਜਿਹਦੇ ਵਿੱਚ ਸਤਿਗੁਰੂ ਜੀ ਸਾਨੂੰ ਵੱਡੀ ਸਿੱਖਿਆ ਬਖਸ਼ਦੇ ਹਨ। ਸਤਿਗੁਰੂ ਜੀ ਦੇ ਭਾਵੇਂ ਸ਼ਲੋਕ ਦੋ ਦੋ ਪੰਕਤੀਆਂ ਦੇ ਹਨ, ਪਰ ਦੋ ਪੰਕਤੀਆਂ ਵਿੱਚ ਹੀ ਸਾਨੂੰ ਬਹੁਤ ਕੁਝ ਪ੍ਰਾਪਤ ਹੁੰਦਾ ਹੈ। ਇੱਥੇ ਮਹਾਰਾਜ ਜੀ ਵੀ ਆਰੰਭਤਾ ਕਰਦੇ ਹਨ, ਵਿਛੋਹੇ ਜਮੂਰ ਖਿਵੈ ਨਾ ਵੰਜਨ ਗਾਖੜੇ, ਜੇ ਸੋ ਧਣੀ ਮਿਲਨ ਨਾਨਕ ਸੁਖ ਸਮੂਹ ਸੱਚ। ਭਾਵ ਇਹ ਲਫ਼ਜ਼ ਭਾਵੇਂ ਲਹਿੰਦੀ ਬੋਲੀ ਦੇ ਹਨ, ਆਪਾਂ ਆਮ ਇਹ ਲਫ਼ਜ਼ ਨਹੀਂ ਸੁਣੇ ਹੋਣੇ, ਇਸ ਕਰਕੇ ਆਪਾਂ ਨੂੰ ਸਮਝ ਨਹੀਂ ਪੈਂਦੀ। ਜਦੋਂ ਵੀ ਸ਼ਲੋਕ ਬਾਣੀ ਪੜ੍ਹਦੇ ਹਾਂ ਤੇ ਆਪਾਂ ਪੜ੍ਹ ਕੇ ਨਿਕਲ ਜਾਂਦੇ ਹਾਂ, ਪਰ ਆਪਾਂ ਅਰਥਾਂ ਨੂੰ ਨਹੀਂ ਸਮਝ ਪਾਉਂਦੇ ਕਿ ਮਹਾਰਾਜ ਕੀ ਕਹਿ ਰਹੇ ਹਨ, ਕਿਉਂਕਿ ਲਹਿੰਦੀ ਬੋਲੀ ਦੇ ਇਹ ਲਫ਼ਜ਼ ਹਨ ਜਿਹੜੇ ਮਹਾਰਾਜ ਦੇ ਆ ਰਹੇ ਹਨ। ਤੇ ਮਹਾਰਾਜ ਜੀ ਉਸ ਭਾਸ਼ਾ ਦੇ ਵਿੱਚ, ਬੋਲੀ ਵਿੱਚ ਸਾਨੂੰ ਦੱਸ ਰਹੇ ਹਨ। ਜਮੂਰ ਕਹਿੰਦੇ ਹਨ ਜਿਵੇਂ ਮਿਸਤਰੀਆਂ ਕੋਲ ਹੁੰਦਾ, ਲੱਕੜਹਾਰੇ ਮਿਸਤਰੀਆਂ ਕੋਲ, ਅਤੇ ਆਮ ਕਿੱਲ ਪੱਟਣ ਵਾਸਤੇ, ਕੁਛ ਖਿੱਚਣ ਵਾਸਤੇ ਇਹ ਸ਼ਸਤਰ ਵਰਤਿਆ ਜਾਂਦਾ। ਜਿਹਨੂੰ ਜਮੂਰ ਕਿਹਾ ਜਾਂਦਾ, ਉਹਨੂੰ ਉਹ ਨੋਚ ਕੇ ਕੋਈ ਕਿੱਲ ਹੋਵੇ ਉਹਨੂੰ ਬਾਹਰ ਕੱਢਣਾ ਹੁੰਦਾ। ਆਮ ਲੱਕੜੀ ਦੇ ਮਿਸਤਰੀ ਲੁਹਾਰ ਇਹ ਜਮੂਰ ਨੂੰ ਵਰਤਦੇ ਹਨ ਇਸ ਸ਼ਸਤਰ। ਤੇ ਇੱਥੇ ਮਹਾਰਾਜ ਜੀ ਜਮੂਰ ਦੀ ਗੱਲ ਕੀਤੀ ਹੈ। ਕਹਿੰਦੇ ਇੰਨੀ ਪੀੜਾ ਹੁੰਦੀ ਹੈ ਜਿਵੇਂ ਜਮੂਰ ਮਾਸ ਖਿੱਚਦਾ ਹੈ ਨਾ, ਤੇ ਕਿੰਨੀ ਪੀੜਾ ਹੁੰਦੀ ਹੋਏਗੀ ਜਮੂਰ ਦੇ ਮਾਸ ਖਿੱਚਣ ਦੇ ਨਾਲ। ਉਹ ਸ਼ਸਤਰ ਭਾਵੇਂ ਕਿ ਹੋਰ ਜਗ੍ਹਾ ਤੇ ਯੂਜ਼ ਹੁੰਦਾ, ਪਰ ਉਸ ਸਮੇਂ ਜਿਹੜੇ ਜਲਾਦ ਸੀ ਜਮੂਰ ਦੀ ਵੀ ਉਹਨਾਂ ਵਰਤੋਂ ਕੀਤੀ। ਆਪਾਂ ਨੇ ਸਾਹਮਣੇ ਆ ਜਾਂਦਾ ਇਤਿਹਾਸ ਬੰਦਾ ਸਿੰਘ ਬਹਾਦਰ ਦਾ, ਜਮੂਰਾਂ ਦੇ ਨਾਲ ਮਾਸ ਨੋਚਿਆ ਗਿਆ, ਖਿੱਚਿਆ ਗਿਆ। ਇੱਕ ਚੁੰਡੀ ਭਰ ਮਾਸ ਜਮੂਰ ਵਿੱਚ ਆ ਜਾਵੇ ਤਾਂ ਬਹੁਤ ਹੀ ਦਰਦ ਹੁੰਦੀ ਹੈ, ਇੱਕ ਚੁੰਡੀ ਭਰ। ਤੇ ਆਪਾਂ ਕਰਲਾਟ ਉੱਠਦੇ ਹਾਂ ਦਰਦ ਦੇ ਨਾਲ। ਤੇ ਜਿੱਥੇ ਸਾਰੇ ਸਰੀਰ ਦਾ ਭਾਈ ਸਾਹਿਬ ਦਾ, ਭਾਈ ਬੰਦਾ ਸਿੰਘ ਬਹਾਦਰ ਜੀ ਦਾ ਜਮੂਰਾਂ ਦੇ ਨਾਲ ਮਾਸ ਨੋਚਿਆ ਗਿਆ, ਸਰੀਰ ਦਾ ਖਿੱਚਿਆ ਗਿਆ, ਤੋੜ ਤੋੜ ਕੇ ਤਾਰਿਆ ਗਿਆ। ਤੇ ਆਮ ਆਦਮੀ ਤਾਂ ਉੱਚੀ ਉੱਚੀ ਕਰਲਾਟ ਪਾਉਂਦਾ, ਇੱਕ ਵਾਰੀ ਮਾਸ ਖਿੱਚਿਆ ਜਾਵੇ, ਚੁੰਡੀ ਭਰੀ ਜਾਵੇ। ਤੇ ਭਾਈ ਸਾਹਿਬ ਜੀ ਚੁੱਪ ਬੈਠੇ ਹਨ, ਉਹਨਾਂ ਦੀ ਲੇਵ, ਉਹਨਾਂ ਦੀ ਸੁਰਤੀ ਇਕਾਗਰ ਹੈ। ਅਕਾਲ ਪੁਰਖਾਂ ਪੁਰਖ ਦੇ ਵਿੱਚ, ਪਰਮਾਤਮਾ ਦੇ ਵਿੱਚ ਉਹਨਾਂ ਦਾ ਮਨ ਆਤਮਾ ਲੀਨ ਹੈ। ਉੱਥੇ ਭਾਵੇਂ ਜਮੂਰ ਹੋਣ, ਭਾਵੇਂ ਆਰੇ ਹੋਣ, ਭਾਵੇਂ ਚਰਖੜੀਆਂ ਹੋਣ। ਦੇਖੋ ਦੁੱਧ ਪਿਆਇਆ ਮੋਤੀ ਰਾਮ ਜੀ ਨੇ ਸਾਹਿਬਜ਼ਾਦਿਆਂ ਨੂੰ, ਮਾਤਾ ਨੇ ਉਦੋਂ ਹੀ ਕਹਿਤਾ ਕਿ ਮੋਤੀ ਰਾਮ ਦੁੱਧ ਤਾਂ ਪਿਆਣ ਆ ਗਿਆ ਤੂੰ, ਪਰ ਦੁੱਧ ਦਾ ਇੱਕ ਛੰਨਾ ਪਿਆ ਕੇ ਤੈਨੂੰ ਇਹਦਾ ਭਾਰੀ ਮੁੱਲ ਚੁਕਾਉਣਾ ਪੈਣਾ, ਬਾਅਦ ਵਿੱਚ ਚਲਾ ਜਾ। ਅੱਜ ਤਾਂ ਤੂੰ ਆ ਗਿਆ, ਸਾਡਾ ਦੁੱਖ ਤੇਰੇ ਤੋਂ ਜਰਿਆ ਨਹੀਂ ਗਿਆ, ਦੇਖਿਆ ਨਹੀਂ ਗਿਆ। ਹਿੰਦੂ ਸੀ ਮੋਤੀ ਰਾਮ, ਪਰ ਨੌਕਰੀ ਕਰਦਾ ਸੀ। ਰੋਜ਼ ਜਾਣਾ, ਜਦੋਂ ਦੇਖਣਾ ਸਫਾਈ ਕਰਨਾ, ਦੇਖ ਰੇਖ ਵਿੱਚ, ਤੇ ਮਨ ਦੇ ਵਿੱਚ ਬੜਾ ਰੋਣਾ ਆਉਣਾ, ਬੜਾ ਦੁੱਖ ਹੋਣਾ ਛੋਟੇ ਛੋਟੇ ਬੱਚਿਆਂ ਨੂੰ ਦੇਖ ਕੇ, ਮਾਤਾ ਨੂੰ ਦੇਖ ਕੇ, ਵੀ ਐਵੇਂ ਬਿਨ ਮਤਲਬ ਤੋਂ ਇਹ ਤੰਗ ਕਰ ਰਹੇ। ਤੇ ਅੱਜ ਰਿਹਾ ਨਹੀਂ ਗਿਆ, ਕਹਿੰਦਾ ਮੈਂ ਅੱਜ ਦੁੱਧ ਛਕਾਨਾ ਵਾਂ ਗਰਮ ਗਰਮ। ਬੱਚਿਆਂ ਦੇ ਵੀ ਕੱਪੜੇ ਠੰਡੇ ਠਾਰ, ਮਾਤਾ ਜੀ ਦੇ ਵੀ ਠੰਡੇ ਠਾਰ, ਤੇ ਹੱਥ ਪੈਰ ਵੀ ਠੰਡੇ ਪਏ ਹਨ, ਕਿਉਂਕਿ ਇੰਨੀ ਜ਼ਿਆਦੀ ਸਰਦੀ ਦੇ ਵਿੱਚ ਆਪਾਂ ਵੈਸੇ ਹੀ ਕੰਬਦੇ ਹਾਂ ਘਰ ਬੈਠੇ, ਬਿਸਤਰਿਆਂ ਦੇ ਵਿੱਚ ਹੀ ਸਾਨੂੰ ਸਰਦੀ ਲੱਗਦੀ ਹੈ, ਠੰਡ।
ਤੇ ਰੋਂਦਾ ਹੈ ਮਨ ਦੇ ਵਿੱਚ। ਘਰ ਗਿਆ, ਗਰਮ ਗਰਮ ਦੁੱਧ ਕੀਤਾ, ਛੁਹਾਰੇ ਪਾਏ, ਉਬਾਲਾ ਦੇ ਕੇ ਤੇ ਮਾਇਆ ਵੀ ਨਾਲ ਲਈ, ਮੋਹਰਾਂ ਲਈਆਂ ਕੁਛ ਲਾਲਚ ਦੇਣ ਵਾਸਤੇ, ਦੇ ਕੇ ਲਾਲਚ ਸਿਪਾਹੀਆਂ ਨੂੰ ਅੰਦਰ ਲੰਘ ਗਿਆ। ਤੇ ਜਦੋਂ ਮਾਤਾ ਨੇ ਦੇਖਿਆ ਤੇ ਸਾਧ ਸੰਗਤ ਜੀ, ਮਾਤਾ ਨੇ ਉਦੋਂ ਹੀ ਕਹਿਤਾ, ਮੋਤੀ ਰਾਮ ਚਲਾ ਜਾ, ਤੂੰ ਆਪਣੇ ਬਾਲ ਬੱਚੇ ਪਾਲਦਾ ਹੈ ਤੇ ਤੇਰਾ ਕੀਰਤੀ ਹੈ, ਤੂੰ ਕੀਰਤੀ ਹੈ, ਰੋਜ਼ ਮਿਹਨਤ ਕਰਦਾ, ਤੇਰੇ ਬੱਚੇ ਵੀ ਮਾਰ ਦੇਣੇ ਨੇ, ਬੜਾ ਵੱਡਾ ਤੈਨੂੰ ਮੁੱਲ ਦੇਣਾ ਪੈਣਾ ਤੇਰਾ ਪਰਿਵਾਰ ਨੂੰ, ਸੋਚ ਸਮਝ ਕੇ ਬੈਠੀਂ, ਚਲਾ ਜਾ। ਮੋਤੀ ਰਾਮ ਕਹਿੰਦਾ, ਮਾਤਾ ਜੀ, ਇਹ ਤੁਹਾਡੇ ਤੋਂ ਵੱਡਾ ਦੁੱਖ ਕਿਹੜਾ ਹੈ? ਤੁਸੀਂ ਸਾਹਮਣੇ ਹੋ, ਤੁਹਾਡੇ ਹੱਥ ਪੈਰ ਕੰਬਦੇ ਹਨ, ਬਜ਼ੁਰਗੋ, ਇਹ ਬੱਚਿਆਂ ਦਾ ਕੋਈ ਕਸੂਰ ਨਹੀਂ, ਇਹਨਾਂ ਨੂੰ ਵੀ ਇਹਨਾਂ ਨੇ ਇੰਨਾ ਤੰਗ ਕੀਤਾ ਹੋਇਆ, ਪਰ ਮੇਰੇ ਤੋਂ ਰਿਹਾ ਨਹੀਂ ਗਿਆ, ਹੁਣ ਜੋ ਹੋਏਗੀ ਦੇਖੀ ਜਾਏਗੀ। ਤੇ ਦੁੱਧ ਛਕੋ ਤੁਸੀਂ, ਆਨੰਦ ਲਵੋ, ਬਾਅਦ ਦੀ ਬਾਅਦ ਚ ਦੇਖਾਂਗੇ ਜੋ ਹੋਏਗਾ। ਤੇ ਦੇਖੋ, ਇਸ ਦੁੱਧ ਛਕਾਇਆ ਤਾਂ ਸਹੀ, ਤੇ ਜਦੋਂ ਪਤਾ ਲੱਗਾ ਬਾਦਸ਼ਾਹ ਨੂੰ, ਸਾਰਾ ਪਰਿਵਾਰ ਹੀ ਕੋਹਲੂ ਚ ਪੀੜਤਾ। ਪਹਿਲੋਂ ਸਾਹਮਣੇ ਅੱਖਾਂ ਦੇ ਛੋਟਾ ਜਿਹਾ ਬੱਚਾ ਕੋਹਲੂ ਚ ਪੀੜਿਆ, ਵਾਰ-ਵਾਰ ਪੁੱਛਿਆ ਜਾ ਰਿਹਾ ਕਿਉਂ ਆਪਣਾ ਹੁਣ ਇੱਕੋ ਹੀ ਯਤਨ ਹੈ ਬਚਣ ਦਾ। ਬਾਦਸ਼ਾਹ ਦੇ ਅਹਿਲਕਾਰ ਪੁੱਛਦੇ ਹਨ, ਤੂੰ ਬਾਦਸ਼ਾਹ ਦੇ ਦਰਬਾਰ ਦੀ ਡਿਊਟੀ ਕਰਦਾ ਸੀ ਤੇ ਤੈਨੂੰ ਫਿਰ ਵੀ ਅਸੀਂ ਸਮਾਂ ਦਿੰਦੇ ਹਾਂ, ਤੂੰ ਹੁਣ ਪਹਿਲੋਂ ਤਾਂ ਠੀਕ ਸੀ, ਤੂੰ ਹਿੰਦੂ ਮੱਤ ਚ ਸੀ, ਪਰ ਹੁਣ ਤੈਨੂੰ ਮੁਸਲਮਾਨ ਬਣਨਾ ਪੈਣਾ। ਜੇ ਈਨ ਮੰਨਨੇ ਮੁਸਲਮਾਨ ਬਣ ਜਾਵੇਂ ਤਾਂ ਤੇਰਾ ਪਰਿਵਾਰ ਤੈਨੂੰ ਛੱਡ ਦੇਵਾਂਗੇ। ਤੇ ਮੋਤੀ ਰਾਮ ਕਹਿੰਦਾ, ਹੁਣ ਤਾਂ ਜੀਣ ਦੀ ਚਾਹ ਹੀ ਖਤਮ ਹੋ ਗਈ। ਮਾਤਾ ਜੀ ਦੇ ਜਦੋਂ ਕਿਰਪਾ ਦਾ ਹੱਥ ਰੱਖਿਆ, ਉਹਨਾਂ ਦਸਵਾਂ ਦਵਾਰ ਖੁੱਲ੍ਹ ਗਿਆ, ਅੰਤਰ ਧਿਆਨ ਹੋ ਗਿਆ, ਆਰ ਜੀਣ ਦੀ ਲਾਲਸਾ ਹੀ ਖਤਮ ਹੋ ਗਈ, ਪਦਾਰਥਾਂ ਦੀ ਲਾਲਸਾ, ਕਿਉਂਕਿ ਮਾਲਕ ਦਾ ਹੱਥ ਹੀ ਐਸਾ ਹੈ। ਤੇ ਮੋਤੀ ਰਾਮ ਕਹਿੰਦਾ, ਪਹਿਲੋਂ ਕਹਿੰਦੇ ਸਭ ਕੁਝ ਹੋ ਜਾਂਦਾ, ਪਰ ਅੱਜ ਮੈਂ ਮਾਤਾ ਦੇ ਚਰਨਾਂ ਤੇ ਮੱਥਾ ਟੇਕ ਕੇ ਆਇਆ ਵਾਂ, ਜਿਹੜੀ ਕਿ ਆਮ ਮਾਤਾ ਨਹੀਂ, ਜਿਹਨੇ ਪਤੀ ਵਾਰਿਆ ਆਪਣਾ, ਉਹਦੇ ਚਰਨਾਂ ਤੇ ਮੈਂ ਮਸਤਕ ਰੱਖਿਆ। ਹੁਣ ਤਾਂ ਮੈਨੂੰ ਦੁਨੀਆ ਦੀ ਚਾਹ ਹੀ ਖਤਮ ਹੋ ਗਈ ਹੈ, ਭਾਵੇਂ ਸਾਰਾ ਪਰਿਵਾਰ ਖਤਮ ਕਰ ਦੋ, ਮੈਂ ਹੁਣ ਈਨ ਨਹੀਂ ਮੰਨਾਂਗਾ। ਦੇਖੋ, ਉਹਦਾ ਪਰਿਵਾਰ, ਉਹਦਾ ਛੋਟਾ ਜਿਹਾ ਬੱਚਾ ਸਾਹਮਣੇ ਕੋਹਲੂ ਚ ਪਾ ਦਿੱਤਾ ਤੇ ਉਹਨੂੰ, ਉਹਦੀ ਮਾਤਾ ਨੂੰ ਵੀ ਕੋਹਲੂ ਚ ਪਾਇਆ ਗਿਆ, ਘਰ ਵਾਲੀ ਨੂੰ ਵੀ ਕੋਹਲੂ ਚ ਪੀੜ ਕੇ ਜਿਵੇਂ ਤੇਲ ਕੱਢਦੇ ਆ ਨਾ, ਐਵੇਂ ਕੱਢਤਾ ਸਰੀਰ। ਤੇ ਖੱਲੜੀ ਕਿਸ ਤਰ੍ਹਾਂ ਹੋ ਗਈ ਹੋਏਗੀ। ਤੇ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਸਾਨੂੰ ਸੇਧ ਦਿੰਦੇ ਹਨ, ਗੁਰੂ ਮਹਾਰਾਜ, ਵਿਛੋਹੇ ਜਮੂਰ ਖਵੇ ਨਾ ਵੰਝਨ ਗਾਕੜੇ। ਮਹਾਰਾਜ ਜੀ ਕਹਿੰਦੇ, ਜਿਹੜੇ ਉਹਦੇ ਨਾਲੋਂ, ਮਾਲਕ ਨਾਲੋਂ ਟੁੱਟ ਜਾਂਦੇ ਹਨ, ਉਹਨਾਂ ਨੂੰ ਐਸੇ ਦੁੱਖਾਂ ਵਿੱਚੋਂ ਲੰਘਣਾ ਪੈਂਦਾ। ਸੰਸਾਰ ਦੁੱਖ ਦਾ ਘਰ ਹੈ, ਆਤਮਾ ਨੂੰ ਦੁੱਖ ਸਹਿਣੇ ਪੈਂਦੇ ਹਨ। ਸਮਝ ਲਓ, ਮਹਾਰਾਜ ਜੀ ਇੱਕ ਦ੍ਰਿਸ਼ਟਾਂਤ ਦੇ ਰਹੇ ਹਨ ਸਾਨੂੰ।
ਕਹਿੰਦੇ ਜਿਵੇਂ ਜਮੂਰਾਂ ਨਾਲ ਮਾਸ ਖਿੱਚਿਆ ਜਾਂਦਾ ਹੈ, ਤਰੋੜਿਆ ਜਾਂਦਾ ਹੈ, ਇਸੇ ਰਸਤੇ ਤੋਂ ਲੰਘਣਾ ਪੈਂਦਾ ਜ਼ਿੰਦਗੀ ਨੂੰ, ਮਨੁੱਖ ਦੀ ਆਤਮਾ ਨੂੰ, ਤੇ ਕਰਲਾਹਟ ਪੈਂਦੀ ਹੈ। ਤੇ ਪਾਤਸ਼ਾਹ ਜੀ ਕਹਿੰਦੇ ਬਚਣ ਦਾ ਇੱਕੋ ਢੰਗ ਹੈ, ਜੇ ਸੋ ਧਨੀ ਮਿਲਨ ਨਾਨਕ ਸੁਖ ਸਮੂਹ ਸੱਚ। ਮਹਾਰਾਜ ਜੀ ਕਹਿੰਦੇ ਜੇ ਗੁਰੂ ਦਾ ਸਾਥ ਹੈ, ਗੁਰੂ ਦਾ ਸੰਗ ਹੈ, ਨਾਨਕ ਸੁਖ ਸਮੂਹ ਸੱਚ। ਮਹਾਰਾਜ ਜੀ ਕਹਿੰਦੇ ਫਿਰ ਸੁੱਖ ਮਿਲਦਾ, ਦੁੱਖ ਵਿੱਚ ਵੀ ਸੁੱਖ ਮਨਾਈ, ਦੁੱਖ ਮੈਂ ਸੂਖ ਮਨਾਈ। ਮਹਾਰਾਜ ਜੀ ਕਹਿੰਦੇ ਫਿਰ ਦੁੱਖ ਅਤੇ ਸੁੱਖ ਇੱਕੋ ਬਰਾਬਰ ਹੈ। ਇਹ ਨਹੀਂ ਕਿ ਦੁੱਖ ਨਹੀਂ ਆਉਣੇ ਜ਼ਿੰਦਗੀ 'ਚ, ਦੁੱਖ ਸਾਰਿਆਂ ਦੀ ਜ਼ਿੰਦਗੀ 'ਚ ਆਉਂਦੇ ਹਨ, ਕਰਮ ਦੁੱਖ। ਪਰ ਜਦੋਂ ਮਾਲਕ ਨੇ ਬਾਂਹ ਫੜ ਲਈ, ਹੱਥ ਫੜ ਲਿਆ, ਅਸੀਂ ਮਾਲਕ ਨੂੰ ਹਾਜ਼ਰ ਨਾਜ਼ਰ ਸਮਝ ਲਿਆ, ਫਿਰ ਦੁੱਖਾਂ ਵਿੱਚ ਵੀ ਸੁੱਖ ਜਾਪਦੇ ਹਨ। ਅੱਜ ਬੰਦਾ ਸਿੰਘ ਬਹਾਦਰ ਬੈਠਾ, ਪਰ ਉਹ ਦੁੱਖ ਵਿੱਚ ਵੀ ਸੁੱਖ ਭੋਗ ਰਿਹਾ ਹੈ। ਜਲਾਦ ਜਮੂਰ ਨਾਲ ਉਹਦਾ ਮਾਸ ਪੱਟ ਰਿਹਾ, ਪਰ ਉਹਨੂੰ ਪੁੱਛ ਕੇ ਦੇਖੋ, ਕਹੇਗਾ ਮੈਂ ਸੁਖੀ ਹਾਂ। ਭਾਈ ਮਤੀ ਦਾਸ ਦੇ ਆਰਾ ਚੱਲ ਰਿਹਾ ਤੇ ਕੰਬ ਰਿਹਾ ਜਲਾਦ, ਰੋ ਰਿਹਾ ਜਲਾਦ। ਜਿਹੜਾ ਆਰਾ ਚਲਾਉਣ ਵਾਲਾ ਉਹ ਵੀ ਰੋ ਰਿਹਾ ਕਿ ਇਹ ਕਿਸ ਤਰ੍ਹਾਂ ਦਾ ਸਿੱਖ ਹੈ, ਇਹਦੇ ਸਰੀਰ ਤੇ ਆਰਾ ਚੱਲ ਰਿਹਾ ਸੀ, ਹਾਏ ਦਾ ਪਤਾ ਹੀ ਨਹੀਂ ਲੱਗ ਰਿਹਾ। ਤੇ ਉਹਦੀ ਜ਼ਬਾਨ ਦੇ ਉੱਤੋਂ ਜਪਜੀ ਸਾਹਿਬ ਜੀ ਦਾ ਜਾਪ ਚੱਲ ਰਿਹਾ। ਤੇ ਦੁੱਖ ਕਿੱਥੇ, ਸਰੀਰ ਨੂੰ ਦੁੱਖ ਹੈ, ਆਤਮਾ ਨੂੰ ਕੋਈ ਦੁੱਖ ਨਹੀਂ। ਤੇ ਦੇਖੋ ਉਸੇ ਦੁੱਖ ਵਿੱਚ ਸੂਖ ਮਨਾਈ। ਮਹਾਰਾਜ ਜੀ ਨੇ ਬਾਣੀ ਵਿੱਚ ਦੱਸਤਾ ਵੀ ਦੁੱਖ ਵਿੱਚ ਵੀ ਸੁੱਖ ਪ੍ਰਾਪਤ ਹੋ ਜਾਂਦੇ ਨੇ, ਦੁੱਖਾਂ ਦੀ ਵੀ ਪਾਵਰ ਖਤਮ ਹੋ ਜਾਂਦੀ ਹੈ, ਦੁੱਖ ਵੀ ਕੁਝ ਨਹੀਂ ਕਰ ਸਕਦੇ। ਭਾਈ ਮਣੀ ਸਿੰਘ ਦੀ ਗੁੱਟ ਤੇ ਟਕਵਾ ਰੱਖਿਆ ਹੋਇਆ ਜਲਾਦ ਨੇ, ਕਹਿੰਦਾ ਮੈਂ ਤੇਰਾ ਗੁੱਟ ਕੱਟਣ ਲੱਗਾ, ਤੇਰਾ ਬੰਦ ਬੰਦ ਕੱਟਿਆ ਜਾਣਾ। ਤੇ ਮਣੀ ਸਿੰਘ ਨੇ ਹੱਥ ਫੜ ਲਿਆ, ਕਹਿੰਦਾ ਫਿਰ ਤੂੰ ਗਲਤ ਕੱਟ ਰਿਹਾ, ਪਹਿਲਾ ਬੰਦ ਤਾਂ ਉਂਗਲ ਤੋਂ ਸ਼ੁਰੂ ਹੁੰਦਾ, ਤੂੰ ਗੁੱਟ ਤੋਂ ਕੱਟ ਰਿਹਾ। ਮੇਰਾ ਇੱਕ ਇੱਕ ਬੰਦ ਕੱਟਣਾ ਚਾਹੀਦਾ, ਉਂਗਲ ਦੇ ਪੋਟੇ ਤੋਂ ਲੈ ਕੇ ਕੋਈ ਬੰਦ ਛੱਡਣਾ ਨਹੀਂ, ਇਹ ਸਿੱਖੀ ਦੀ ਨੀਂਹ ਹੈ, ਕੱਚੀ ਨਾ ਰਹਿ ਜਾਵੇ। ਇਹ ਮਣੀ ਸਿੰਘ ਦਾ ਜਵਾਬ ਸੀ ਜਲਾਦ ਨੂੰ। ਕਹਿੰਦਾ ਮੇਰੇ ਇੱਕ ਇੱਕ ਅੰਗ, ਇੱਕ ਇੱਕ ਉਂਗਲੀ ਦਾ ਪੋਟਾ ਵੀ ਕੱਟ ਛੱਡ, ਤੂੰ ਗੁੱਟ ਤੋਂ ਕੱਟ ਰਿਹਾ, ਗਲਤ ਕੱਟ ਰਿਹਾ, ਜਲਾਦ ਨੂੰ ਕਹਿ ਰਿਹਾ ਮਣੀ ਸਿੰਘ ਜੀ। ਤੇ ਦੇਖੋ ਉੱਥੇ ਪੀੜਾ ਥੋੜਾ ਹੋਏਗੀ, ਉੱਥੇ ਆਨੰਦ ਹੈ। ਬ੍ਰਹਮ ਆਨੰਦ ਵਿੱਚ ਜਦੋਂ ਮਨੁੱਖ ਚਲਾ ਜਾਂਦਾ ਹੈ, ਫਿਰ ਪੀੜਾ, ਦੁੱਖ, ਕਲੇਸ਼ ਸਭ ਕੁਝ ਸਮ ਹੋ ਜਾਂਦੇ ਹਨ। ਤੇ ਮਹਾਰਾਜ ਜੀ ਉੱਥੋਂ ਅਵਸਥਾ ਦੀ ਗੱਲ ਕਰਦੇ ਹਨ, ਕਹਿੰਦੇ ਸਾਡੇ ਵਾਸਤੇ ਜਮੂਰਾਂ ਦੇ ਮਾਸ ਖਿੱਚਣ ਦੇ ਬਰਾਬਰ ਦੁੱਖ ਹੈ। ਕਿੰਨਾ ਦੁੱਖ ਹੈ ਵੱਡਾ, ਇੱਕ ਚੁੰਡੀ ਦੁੱਖ ਨਾਲ ਭਰਨ ਦੇ ਨਾਲ ਵੀ ਵੱਡਾ ਦੁੱਖ ਲੱਗਦਾ, ਹਾਏ ਨਿਕਲਦੀ ਹੈ ਮੂੰਹ ਦੇ ਵਿੱਚੋਂ, ਹਾਏ ਦਰਦ ਹੋ ਰਹੀ ਹੈ। ਤੇ ਮਹਾਰਾਜ ਜੀ ਕਹਿੰਦੇ ਇੱਥੇ ਜਮੂਰਾਂ ਦੇ ਨਾਲ ਮਾਸ ਖਿੱਚਣ ਨਾਲ ਵੀ ਦੁੱਖ ਨਹੀਂ ਹੁੰਦਾ। ਜਦੋਂ ਜੇ ਸੋ ਧਣੀ ਮਿਲਨ, ਜੇ ਉਹਦੇ ਨਾਲ ਮਿਲਨ ਹੋ ਗਿਆ, ਉਹਦੇ ਨਾਲ ਮਿਲ ਪਏ, ਸੱਚੇ ਮਾਲਕ ਦੇ ਨਾਲ ਮੇਲ ਹੋ ਗਿਆ, ਨਾਨਕ ਸੁਖ ਸਮੂਹ ਸੱਚ। ਮਹਾਰਾਜ ਜੀ ਕਹਿੰਦੇ ਇਹ ਸੱਚ ਜਿਹੜਾ ਨਾ ਸਮੂਹ ਸੁੱਖ ਉਹ ਪ੍ਰਾਪਤ ਹੋਵੇਗਾ ਜਿਹੜਾ ਕਿ ਦੁਨੀਆ ਦਾ ਕੁਝ ਵੀ ਦੇ ਕੇ ਖਰੀਦ ਨਹੀਂ ਸਕਦੇ ਸੁੱਖ। ਅਰਬਾਂ ਖਰਬਾਂ ਪਤੀ ਵੀ ਜਿਹੜੇ ਹਾਰ ਜਾਂਦੇ ਨੇ, ਉਹ ਪੈਸਾ ਐ ਸੁੱਟਦੇ ਹਨ ਗਲੀਆਂ 'ਚ। ਦੇਖਦੇ ਨਾ ਕਰੋਨਾ ਦੇ ਵਿੱਚ ਅਰਬਾਂ ਪਤੀ ਬਾਹਰ ਦਾ ਸੀ, ਵਿਦੇਸ਼ ਦਾ, ਉਹਨੇ ਪੈਸਾ ਵੀ ਐ ਸੁੱਟਤਾ, ਉਹ ਮਰ ਗਿਆ। ਮਗਰੋਂ ਕੁਝ ਵੀ ਉਹਦੀਆਂ ਗੱਡੀਆਂ ਕਰੋੜਾਂ ਦੀਆਂ ਉੱਥੇ ਹੀ ਖੜੀਆਂ, ਉਹਦੀ ਜਾਇਦਾਦ ਉੱਥੇ ਪਈ ਤੇ ਉਹ ਸੁੱਖ ਨਹੀਂ ਦੇ ਸਕਿਆ ਪੈਸਾ, ਦੁੱਖ ਭੋਗ ਕੇ ਹੀ ਜਾਣਾ ਪਿਆ। ਤੇ ਮਹਾਰਾਜ ਜੀ ਕਹਿੰਦੇ ਇਹ ਐਸਾ ਸੁੱਖ ਹੈ ਜਿਹੜਾ ਕਿ ਸੰਸਾਰੀ ਮਾਇਆ ਦੇ ਕੇ ਨਹੀਂ ਲੈ ਸਕਦੇ, ਸੰਸਾਰ ਦੀਆਂ ਚੀਜ਼ਾਂ ਦੇ ਕੇ ਨਹੀਂ ਖਰੀਦਿਆ ਜਾ ਸਕਦਾ। ਇਹ ਆਤਮਾ ਦਾ ਸੁੱਖ ਹੈ, ਪਰਮਾਤਮਾ ਨਾਲ ਮਿਲ ਕੇ ਹੀ ਪ੍ਰਾਪਤ ਹੁੰਦਾ ਹੈ। ਤੇ ਮਹਾਰਾਜ ਜੀ ਕਹਿੰਦੇ ਜਦੋਂ ਉਹ ਮਿਲ ਗਿਆ, ਭਾਵੇਂ ਜਮੂਰ ਚੱਲ ਜਾਣ, ਭਾਵੇਂ ਆਰੇ ਚੱਲ ਜਾਣ, ਭਾਵੇਂ ਕਹੀਆਂ ਚੱਲ ਜਾਣ, ਟੁੱਕ ਕੱਟੇ ਜਾਣ, ਮਹਾਰਾਜ ਜੀ ਕਹਿੰਦੇ ਭਾਵੇਂ ਮਾਵਾਂ ਹੱਥਾਂ ਦੇ ਵਿੱਚ, ਗਲਾਂ ਦੇ ਵਿੱਚ ਹਾਰ ਪਵਾ ਲੈਣ, ਫਿਰ ਉਹ ਸੁੱਖ ਆਨੰਦ ਉਸੇ ਤਰ੍ਹਾਂ ਬਣਿਆ ਰਹਿੰਦਾ। ਦੁੱਖ ਵਿੱਚ ਸੂਖ ਮਨਾਈ, ਫਿਰ ਸਾਏ ਨਹੀਂ ਨਿਕਲਦੀ, ਫਿਰ ਜੈਕਾਰੇ ਨਿਕਲਦੇ ਹਨ, ਜੈ ਜੈ ਦੀ ਧੁਨ ਛਿੜਦੀ ਹੈ, ਦੇਵਤੇ ਫੁੱਲ ਵਰਸਾਉਂਦੇ ਹਨ। ਉੱਥੇ ਦੁਨੀਆ ਤਾਂ ਹਾਏ ਕਰਦੀ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਕੱਟਿਆ, ਦੁਨੀਆ ਤੇ ਕਰਲਾਹਟ ਮਚ ਗਈ, ਹਾਹਾਕਾਰ ਮਚ ਗਈ, ਪਰ ਸੀਸ ਬਲਿਦਾਨ ਦਿੱਤਾ ਤੇ ਦੇਵਤੇ ਫੁੱਲ ਵਰਸਾ ਰਹੇ ਹਨ। ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਸੁਰਲੋਕ ਦੇ ਵਿੱਚੋਂ ਜੈ ਜੈਕਾਰੇ ਦੇ ਵਾਜੇ ਆ ਰਹੇ ਹਨ, ਫੁੱਲਾਂ ਦੀ ਵਰਸ਼ਾ ਹੋ ਰਹੀ ਹੈ ਕਿ ਮਹਾਰਾਜ ਆ ਰਹੇ ਹਨ, ਸਤਿਗੁਰ ਆ ਰਹੇ ਹਨ, ਸੱਚੇ ਪਾਤਸ਼ਾਹ ਆ ਰਹੇ ਹਨ। ਕਿਉਂਕਿ ਉਹ ਮਰ ਨਹੀਂ ਸਕਦੇ ਮਹਾਰਾਜ, ਕਿਉਂਕਿ ਜਿਨ੍ਹਾਂ ਦੀ ਆਤਮਾ ਸਰਜੀਤ ਹੁੰਦੀ ਉਹ ਮਰਦੇ ਨਹੀਂ। ਸਤਿਗੁਰੂ ਜੀ ਇੱਥੇ ਸਾਨੂੰ ਵਾਰ-ਵਾਰ ਦ੍ਰਿੜ ਕਰਾਉਂਦੇ ਹਨ। ਮਹੱਲਾ ਪੰਜਵਾਂ। ਜਿਮੀ ਵਸੰਦੀ ਪਾਣੀਏ ਈਦਨ ਰੱਖੇ ਭਾਏ। ਅਗਲਾ ਸ਼ਲੋਕ ਵੀ ਦੋ ਇੱਕ ਪੰਕਤੀ ਦਾ ਮਹਾਰਾਜ ਜੀ ਆਰੰਭ ਕਰਦੇ ਹਨ। ਇੱਥੇ ਫਿਰ ਬੜੀ ਵਧੀਆ ਮਹਾਰਾਜ ਜੀ ਸਿੱਖਿਆ ਦਿੰਦੇ ਹਨ। ਜਿਮੀ ਪੁੱਛਦੀ ਹੈ ਜ਼ਮੀਨ, ਪਾਣੀ ਨੂੰ ਪੁੱਛਦੀ ਹੈ ਜ਼ਮੀਨ, ਜ਼ਮੀਨ ਪੁੱਛਦੀ ਪਾਣੀਏ, ਜਿਮੀ ਜਿਮ ਸੁਹੰਦੀ ਪਾਣੀਏ ਈਦਨ ਰੱਖੇ ਭਾਏ। ਮਹਾਰਾਜ ਜੀ ਕਹਿੰਦੇ ਜ਼ਮੀਨ ਹੈ ਨਾ ਜਿਹੜੀ ਧਰਤੀ ਹੈ, ਪਾਣੀ ਦੇ ਵਿੱਚ ਰਹਿੰਦੀ ਹੈ। ਦੇਖ ਲਓ, ਪਾਣੀ ਉਹਨੂੰ ਖੋਰ ਨਹੀਂ ਸਕਦਾ। ਪਾਣੀ ਦੇਖੋ ਬਲੀ ਛਲੀ ਹੈ, ਪਰ ਜ਼ਮੀਨ ਦੀ ਤਾਕਤ ਪਾਣੀ ਨਾਲੋਂ ਘੱਟ ਹੈ, ਪਰ ਪਾਣੀ ਨੂੰ ਵੀ ਰੋਕ ਕੇ ਰੱਖਦੀ ਹੈ, ਪਾਣੀ ਨੂੰ ਵੀ ਦੇਖੋ ਬੰਨ ਪਾ ਕੇ ਰੱਖਦੀ ਹੈ। ਉਹ ਪਰਮੇਸ਼ਰ ਦੀ ਤਾਕਤ ਹੈ।
ਪਾਣੀ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਪਾਣੀ ਨੂੰ ਟਿਕਾ ਕੇ ਰੱਖਦੀ ਹੈ। ਤਾਂ ਥੱਲੇ ਵੀ ਜ਼ਮੀਨ ਹੈ, ਸਾਈਡਾਂ ਤੇ ਵੀ ਜ਼ਮੀਨ ਹੈ, ਵਿੱਚ ਪਾਣੀ ਹੈ, ਪਰ ਪਾਣੀ ਧਰਤੀ ਦੇ ਨਾਲੋਂ ਜ਼ਿਆਦਾ ਹੈ। ਧਰਤੀ ਘੱਟ ਹੈ, ਪਾਣੀ ਦੁੱਗਣਾ ਹੈ, ਪਰ ਫਿਰ ਵੀ ਧਰਤੀ ਨੂੰ ਉਹ ਪਾਣੀ ਖੋਰ ਨਹੀਂ ਸਕਦਾ। ਥੱਲੇ ਵੀ ਪਈ ਹੈ ਧਰਤੀ, ਸਾਈਡਾਂ ਤੇ ਵੀ ਧਰਤੀ ਹੈ। ਮਹਾਰਾਜ ਕਹਿੰਦੇ ਜਿਮੀ ਵਸੰਦੀ, ਵਸਦੀ ਭਾਵ ਪਾਣੀ ਦੇ ਵਿੱਚ ਹੈ, ਅਸੀਂ ਤਾਂ ਧਰਤੀ ਤੇ ਵਸ ਰਹੇ ਹਾਂ। ਜਿਮੀ ਵਸੰਦੀ ਪਾਣੀ ਈਧਨ ਰੱਖੇ ਭਾਏ। ਆਲੇ ਦੁਆਲੇ ਉਹ ਦੇਖੋ ਉਹਨੂੰ ਟਿਕਾ ਕੇ ਵੀ ਰੱਖਦੀ ਹੈ ਪਾਣੀ, ਨਹੀਂ ਤਾਂ ਡੋਬਤਾ ਹੈ ਨਾ ਹੁਣ ਪਿੱਛੇ ਪੰਜਾਬ। ਟਿਕਾ ਕੇ ਰੱਖਿਆ ਸੀ ਤੇ ਬੰਨ੍ਹ ਟੁੱਟ ਗਏ, ਦੇਖੋ ਸਾਰਾ ਕੁਝ ਰੁੜ੍ਹ ਗਿਆ, ਤਹਿਸ ਨਹਿਸ ਹੋ ਗਈ, ਕਿੰਨਾ ਨੁਕਸਾਨ ਹੋਇਆ ਪਿੰਡਾਂ ਦਾ। ਤੇ ਜਿੰਨਾ ਚਿਰ ਉਹਦਾ ਹੁਕਮ ਸੀ ਤੇ ਕਈ ਸਾਲਾਂ ਤੋਂ ਦੇਖੋ ਉਹਨੇ ਬੰਨ੍ਹ ਕੇ ਰੱਖਿਆ ਹੋਇਆ ਸੀ ਪਾਣੀ ਨੂੰ, ਬੰਨ੍ਹਣ ਕਰਕੇ ਰੁਕਿਆ ਹੋਇਆ ਸੀ ਨਾ। ਜਦੋਂ ਉਹਨੇ ਕਿਨਾਰਾ ਛੱਡਤਾ ਮਿੱਟੀ ਨੇ ਤੇ ਸਭ ਕੁਝ ਤਹਿਸ ਨਹਿਸ। ਨਾਨਕ ਸੋ ਸਹੁ ਆਹੈ ਜਾ ਕੇ ਅਢਲ ਹੱਬ ਹੋ। ਮਹਾਰਾਜ ਜੀ ਬਚਨ ਕਰਦੇ ਨੇ, ਕਹਿੰਦੇ ਜਿਵੇਂ ਪਾਣੀ ਜਿਹੜਾ ਹੈ, ਜ਼ਮੀਨ ਪਾਣੀ ਦੇ ਅੰਦਰ ਰਹਿੰਦੀ, ਉਹਨੂੰ ਬੰਨ੍ਹ ਕੇ ਰੱਖਦੀ ਹੈ। ਤੇ ਮਹਾਰਾਜ ਜੀ ਕਹਿੰਦੇ ਈਧਨ ਰੱਖੇ ਭਾਹੇ। ਈਧਨ ਕਹਿੰਦੇ ਨੇ ਬਾਲਣ ਦੀ ਲੱਕੜ ਨੂੰ, ਬਾਲਣ ਵਾਲੀ ਲੱਕੜ ਜਿਹਦੇ ਅੰਦਰ ਅੱਗ ਹੁੰਦੀ ਹੈ, ਰੱਖੇ ਭਾਏ, ਉਹ ਵੀ ਉਹਦੇ ਭੈ ਵਿੱਚ ਹੈ। ਉਹ ਵੀ ਦੇਖੋ ਅੰਦਰ ਅੱਗ ਹੋਣ ਦੇ ਬਾਵਜੂਦ ਵੀ ਭਾਏ, ਭਾਏ ਅੱਗ ਨੂੰ ਕਹਿੰਦੇ ਹਨ। ਇਸ ਲਫ਼ਜ਼ ਦਾ ਅਰਥ ਅੱਗ ਬਣਦਾ। ਮਹਾਰਾਜ ਜੀ ਕਹਿੰਦੇ ਈਧਨ ਲੱਕੜ ਜਿਹੜੀ ਹੈ ਰੱਖੇ ਭਾਏ। ਮਹਾਰਾਜ ਜੀ ਕਹਿੰਦੇ ਉਹਦੇ ਅੰਦਰ ਵੀ ਅੱਗ ਹੈ ਤੇ ਬਾਹਰੋਂ ਜਦੋਂ ਸੀਖ ਲਾਈਏ ਮਿੰਟਾਂ 'ਚ ਨੁਕਸਾਨ ਹੋ ਜਾਂਦਾ। ਭਾਵੇਂ 50 ਸਾਲ ਪਹਿਲੇ ਲੱਕੜ, ਜਿੰਨਾ ਚਿਰ ਬਾਹਰੋਂ ਅੱਗ ਨਹੀਂ ਲੱਗਦੀ ਉਹ ਅੰਦਰੋਂ ਅੱਗ ਉਹਦੀ ਪ੍ਰਗਟ ਨਹੀਂ ਹੁੰਦੀ, ਅੰਦਰ ਅੱਗ ਹੋਣ ਦੇ ਬਾਵਜੂਦ ਵੀ ਕਹਿੰਦੇ ਉਹਨੇ ਵੀ ਟਿਕਾਈ ਹੋਈ ਹੈ ਅੱਗ। ਨਾਨਕ ਸੋ ਸਹੁ ਆਹੈ ਜਾ ਕੇ ਅਟਲ ਹੱਬ ਕੋ। ਮਹਾਰਾਜ ਜੀ ਕਹਿੰਦੇ ਹੁਕਮ ਦੇ ਵਿੱਚ ਹੈ ਨਾਨਕ, ਮਹਾਰਾਜ ਜੀ ਕਹਿੰਦੇ ਮੈਂ ਉਹ ਸਾਹਾ ਤੇ ਵਿਸ਼ਵਾਸ ਰੱਖਦਾ ਵਾਂ। ਨਾਨਕ ਸੋ ਸਹੁ ਆਹੈ ਜਾ ਕੇ ਅਟਲ ਹੱਬ ਕੋ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਉਹਦੇ ਤੇ ਵਿਸ਼ਵਾਸ ਹੋ ਜਾਂਦਾ, ਜਿਹੜੇ ਉਹ ਮਾਲਕ ਦੇ ਬਣ ਜਾਂਦੇ ਹਨ, ਮਹਾਰਾਜ ਜੀ ਕਹਿੰਦੇ ਉਹ ਮਾਲਕ ਉਹਨੂੰ ਸਦਾ ਹੀ ਸੁੱਖ ਬਖਸ਼ਦਾ ਹੈ। ਮਹਾਰਾਜ ਜੀ ਕਹਿੰਦੇ ਸਦਾ ਹੀ ਔਗਣਾਂ ਤੋਂ, ਇਸ ਦੁੱਖ ਤੋਂ ਬਾਹਰ ਕੱਢਦਾ ਹੈ। ਪੌੜੀ। ਤੇਰੇ ਕੀਤੇ ਕੰਮ ਤੁਧੇ ਹੀ ਗੋਚਰੈ, ਸੋਈ ਵਰਤੈ ਜਗ ਜੇ ਕੀਆ ਤੁਧ ਧੁਰੈ। ਮਹਾਰਾਜ ਜੀ ਪੌੜੀ ਦੇ ਵਿੱਚ ਵਰਣਨ ਕਰਦੇ ਹਨ ਬੇਨਤੀ, ਤੇਰੇ ਕੀਤੇ ਕੰਮ, ਮਹਾਰਾਜ ਜੀ ਕਹਿੰਦੇ ਤੁਹਾਡੇ ਕੀਤੇ ਕੰਮ ਤੁਹਾਡੇ ਹੀ ਗੋਚਰੇ ਹੈ, ਤੁਸੀਂ ਪਹਿਲੋਂ ਹੀ ਸਾਰੀ ਵਿਧ ਬਣਾਈ ਹੋਈ ਹੈ। ਮਹਾਰਾਜ ਜੀ ਕਹਿੰਦੇ ਤੇਰੇ ਕੀਤੇ ਕੰਮ ਤੁਧ ਹੀ ਗੋਚਰੇ, ਉਹ ਕੰਮ ਤੁਹਾਡੇ ਗੋਚਰੇ ਹੀ ਹਨ, ਤੁਸੀਂ ਕਰ ਸਕਦੇ ਹੋ, ਇਸ ਕਰਕੇ ਤੁਸੀਂ ਉਹ ਕੰਮਾਂ ਨੂੰ ਪਹਿਲੋਂ ਹੀ ਸੈੱਟ ਕੀਤਾ ਹੋਇਆ ਦੁਨੀਆ ਦੇ ਵਿੱਚ ਸਾਰਾ ਕੁਝ। ਤੁਹਾਡੇ ਗੋਚਰ ਹੀ ਸਾਰਾ ਕੁਝ ਚੱਲ ਰਿਹਾ। ਸੋਈ ਵਰਤੇ ਜਗ ਜੇ ਕੀਆ ਤੁਧ ਧੁਰੇ। ਸਾਰਾ ਜੱਗ ਮਹਾਰਾਜ ਜੀ ਕਹਿੰਦੇ ਤੁਹਾਡੇ ਅੰਡਰ ਵਿੱਚ ਹੈ। ਸੋਈ ਵਰਤੈ, ਜੋ ਜੱਗ ਵਿੱਚ ਵਰਤ ਰਿਹਾ ਸ੍ਰਿਸ਼ਟੀ ਵਿੱਚ। ਮਹਾਰਾਜ ਜੀ ਕਹਿੰਦੇ ਜੋ ਤੈਨੂੰ ਭਾਉਂਦਾ ਤੁਧ ਧੁਰੇ, ਧੁਰ ਤੋਂ ਜਿਹੜਾ ਤੁਸੀਂ ਲਿਖਿਆ ਹੈ ਨਾ, ਉਹੀ ਇਹ ਜਗਤ ਵਿੱਚ, ਸੰਸਾਰ ਵਿੱਚ ਵਰਤ ਰਿਹਾ। ਸਾਡਾ ਕਹਿਣ ਦੇ ਨਾਲ, ਸਾਡੇ ਰੌਲਾ ਪਾਉਣ ਦੇ ਨਾਲ ਕੁਝ ਬਦਲ ਨਹੀਂ ਸਕਦਾ। ਜੋ ਕੁਝ ਧੁਰ ਤੋਂ ਮਹਾਰਾਜ ਜੀ ਕਹਿੰਦੇ ਤੁਸੀਂ ਲਿਖਤਾ, ਜੱਗ ਵਰਤ ਰਿਹਾ। ਵਿਸਮ ਭਏ ਵਿਸਮਾਦ ਦੇਖ ਕੁਦਰਤ ਤੇਰੀਆ। ਮਹਾਰਾਜ ਜੀ ਕਹਿੰਦੇ ਪਰ ਹੈਰਾਨੀ ਵਿੱਚ ਆ ਜਾਂਦਾ ਮਨ। ਵਿਸਮ ਭਾਵ ਹੈਰਾਨੀ ਜਨਕ। ਵਿਸਮ ਭਏ ਵਿਸਮਾਦ, ਮੈਂ ਚੁੱਪ ਹੋ ਜਾਂਦਾ, ਮੈਂ ਵਿਸਮਾਦ ਵਿੱਚ ਆ ਜਾਂਦਾ, ਹੈਰਾਨੀ 'ਚ ਆ ਜਾਂਦਾ। ਦੇਖ ਕੁਦਰਤ ਤੇਰੀਆ, ਤੇਰੀ ਕੁਦਰਤ ਨੂੰ ਤੱਕ ਕੇ, ਦੇਖ ਕੇ। ਸਰਨ ਪਰੇ ਤੇਰੀ ਦਾਸ, ਕਰ ਗਤ ਹੋਏ ਮੇਰੀਆ। ਮਹਾਰਾਜ ਜੀ ਕਹਿੰਦੇ ਮੈਂ ਦਾਸ ਤੇਰੇ ਸਰਨ ਪੈਨਾ ਹਾਂ। ਸਰਨ ਪਰੇ ਤੇਰੀ ਦਾਸ, ਹਰ ਗਤ ਹੋਏ ਮੇਰੀਆ। ਮਹਾਰਾਜ ਜੀ ਕਹਿੰਦੇ ਮੈਂ ਤੁਹਾਡੀ ਸ਼ਰਨ ਗ੍ਰਹਿਣ ਕਰਦਾ ਹਾਂ, ਮੈਂ ਤੁਹਾਡੀ ਸ਼ਰਨ ਵਿੱਚ ਮੈਨੂੰ ਗਤ ਮਿਲ ਜਾਵੇ, ਉੱਚੀ ਬੁੱਧੀ ਮਿਲ ਜਾਵੇ। ਤੇਰੇ ਹੱਥ ਨਿਧਾਨ ਭਾਵੇ ਤਿਸ ਦੇ। ਮਹਾਰਾਜ ਜੀ ਕਹਿੰਦੇ ਤੇਰੇ ਹੱਥ ਹੀ ਖਜ਼ਾਨਾ ਹੈ ਨਿਧਾਨ, ਤੂੰ ਭਾਵੇਂਗਾ, ਜਿਹਦੇ ਤੇ ਖੁਸ਼ ਹੋਏਗਾ ਉਹਨੂੰ ਹੀ ਬਖਸ਼ੇਗਾ, ਦੂਜਾ ਭਾਵੇਂ ਜ਼ੋਰ ਲਾ ਲਵੇ। ਮਹਾਰਾਜ ਜੀ ਕਹਿੰਦੇ ਤੇਰੇ ਹੱਥ ਨਿਧਾਨ ਭਾਵੇ ਤਿਸ ਦੇ, ਜਿਹਨੂੰ ਭਾ ਜਾਣਾ, ਜਿਹਦੇ ਤੇ ਖੁਸ਼ ਹੋ ਜਾਣਾ, ਉਹਨੂੰ ਦੇ ਦੇਣਾ। ਜਿਸ ਨੂੰ ਹੋਏ ਦਿਆਲ ਹਰ ਨਾਮ ਸੇਈ ਲੇ। ਮਹਾਰਾਜ ਜੀ ਕਹਿੰਦੇ ਜਿਹਦੇ ਤੇ ਤੂੰ ਦਿਆਲ ਹੋਣਾ, ਉਹੀ ਤੇਰਾ ਨਾਮ ਅੰਦਰੋਂ ਜਪ ਸਕਦਾ ਹੈ। ਅਗਮ ਗੋਚਰ ਬੇਅੰਤ ਅੰਤ ਨਾ ਪਾਈਐ। ਤੁਸੀਂ ਅਗੰਮ ਵੀ ਹੋ, ਗੋਚਰ ਵੀ ਹੋ, ਬੇਅੰਤ ਵੀ ਹੋ, ਅੰਤ ਤੇਰਾ ਅੰਤ ਨਹੀਂ ਅਸੀਂ ਪਾ ਸਕਦੇ। ਜਿਸ ਨੂੰ ਹੋਏ ਕਿਰਪਾਲ ਸੋ ਨਾਮ ਧਿਆਈਐ। ਜਿਸੇ ਤੇ ਮਹਾਰਾਜ ਜੀ ਅਖੀਰਲੀ ਤੁਕ ਵਿੱਚ ਬਚਨ ਕਰਦਿਆਂ ਤੁਸੀਂ ਕਿਰਪਾਲ ਹੋ ਜਾਂਦੇ ਹੋ। ਜਿਸ ਹੋਏ ਕਿਰਪਾਲ ਸੋ ਨਾਮ ਧਿਆਈਐ। ਮਹਾਰਾਜ ਜੀ ਕਹਿੰਦੇ ਜਿਹਦੇ ਤੇ ਕਿਰਪਾ ਦਾ ਹੱਥ ਰੱਖ ਦਿੰਦੇ ਹੋ, ਉਹ ਮਨੁੱਖ ਨਾਮ ਨੂੰ ਧਿਆਉਣਾ ਸ਼ੁਰੂ ਕਰ ਦਿੰਦਾ, ਨਾਮ ਵਿੱਚ ਜੁੜ ਜਾਂਦਾ, ਲੀਨ ਹੋ ਜਾਂਦਾ। ਇਹ ਵੀ ਤੇਰੀ ਬਖਸ਼ਿਸ਼ ਹੈ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ, ਇੱਥੇ ਸੰਪੂਰਨ ਹੁੰਦੀ ਹੈ ਪੌੜੀ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।